ਪਿਆਰ ਦਿੰਦੇ ਆ। ਇਹ ਇਸੇ ਤਰ੍ਹਾਂ ਪਿਆਰ ਜਿਹੜਾ ਕਾਇਮ ਰਹੂਗਾ। ਜਦੋਂ ਵੀ ਤੁਸੀਂ ਹੁਕਮ ਕਰੋਗੇ, ਉੱਤੇ ਪੂਰਾ ਪਹਿਰਾ ਦਿੱਤਾ ਜਾਵੇਗਾ ਤੇ ਜਲਦੀ ਤੁਹਾਡੀਆਂ ਜਿਹੜੀਆਂ ਬਾਡੀਆਂ ਉਹ ਬਣਾ ਕੇ ਦੇਵਾਂਗੇ।
ਆਪਣੇ ਪੇਜ ਤੇ ਲਾਈਵ ਕੀਤਾ ਮੂਨਕਾ ਦੇ।
ਬਹੁਤ ਬਹੁਤ ਧੰਨਵਾਦ ਸਾਰੇ ਖਿਡਾਰੀਆਂ ਨੂੰ, ਸਾਰੀਆਂ ਟੀਮਾਂ ਨੂੰ ਫਿਰ ਵਧਾਈ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਫਾਈਨਲ ਮੈਚ ਸਾਡੇ ਮੈਨ ਆਫ the match ਲਵ ਜੱਸੀ ਦੇ ਵੱਡੇ ਬ੍ਰਦਰ ਬਿੱਲੂ ਇਕਬਾਲ ਸਿੰਘ, ਉਹਨਾਂ ਦਾ ਵਿਸ਼ੇਸ਼ ਸਨਮਾਨ ਜੀ। ਉਹਨਾਂ ਨੇ ਵਿਦੇਸ਼ਾਂ ਤੋਂ ਬਹੁਤ ਮਾਣ ਸਨਮਾਨ ਭੇਜਿਆ, ਸਾਨੂੰ ਹਮੇਸ਼ਾ ਸਪੋਰਟ ਕਰਦੇ ਨੇ। ਮੇਰਾ ਛੋਟਾ ਬ੍ਰਦਰ ਪ੍ਰਭ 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 ਸਾਡੇ ਪਿੰਡ ਮੂਨਕਾ ਦੇ ਸੁਖਵਿੰਦਰ ਸਿੰਘ ਮੂਨਕਾ ਜੀ, ਇਹ ਨਵੇਂ ਮੁੰਡੇ ਸਾਡੇ ਜੁੜੇ ਆ ਜੀ, ਇਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਊਗਾ ਮੁੰਡਿਆਂ ਦਾ। ਪ੍ਰਭ, ਬਾਕੀ ਸਾਰੇ ਵੀ ਆ ਜਾਓ, ਗੋਰੇ ਆ ਜਾਓ। ਚਲੋ ਚਲੋ ਚਲੋ, ਵਾਰੀ ਵਾਰੀ, ਚਲੋ ਚਲੋ। ਇਹ ਨਵੇਂ ਜੁੜੇ ਜੀ ਪੰਜ ਮੁੰਡੇ ਹੁਣ। ਹਾਂਜੀ ਹਾਂਜੀ, ਇਹ ਅਗਲੀ ਪੀੜ੍ਹੀ ਸਾਡੀ ਇਹੀ ਆ ਹੁਣ। ਬਸ ਠੀਕ ਆ। ਪਹਿਲਾਂ ਹਾਂਜੀ, ਦਸੂਹਾ ਸਾਹਿਬ ਦਾ ਜੀ ਵਿਸ਼ੇਸ਼ ਸਨਮਾਨ ਕਰਦੇ ਆ ਜੀ। ਅਮਰਜੀਤ ਭਾਜੀ ਨਾਲ ਜਾਓ, ਆ ਜਾਓ। ਕਾਲੂ ਭਾਜੀ ਆ ਜਾਓ ਯਾਰ, ਅਮਰਜੀਤ ਭਾਜੀ ਆਓ ਯਾਰ। ਅਸੀਂ ਇਹਨਾਂ ਦਾ ਆਉਣ ਤੇ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਲਓ, ਆਏ ਹੋਏ ਸੱਜਣਾ ਦਾ, ਆਏ ਹੋਏ ਮੁੱਖ ਮਹਿਮਾਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਜੀ ਮੂਨਕਾ ਫਰੈਂਡਸ ਕ੍ਰਿਕਟ ਕਲੱਬ ਵੱਲੋਂ। ਉਸ ਤੋਂ ਬਾਅਦ ਫਸਟ ਅਤੇ ਸੈਕੰਡ ਦੋਨਾਂ ਟੀਮਾਂ ਦਾ ਸਨਮਾਨ ਕੀਤਾ ਜਾਵੇਗਾ। ਹਾਂ, ਵਿਸ਼ੇਸ਼ ਸਨਮਾਨ ਸੁਖਵਿੰਦਰ ਸਿੰਘ ਜੀ ਮੂਨਕਾ, ਆ ਸਾਡਾ ਬੈਸਟ ਖਿਡਾਰੀ ਜੀ ਕਾਲੂ।
ਵਾਹ ਜੀ। ਭਾਈ ਸੈਕੰਡ ਪ੍ਰਾਈਜ਼ ਵਾਲੇ ਰਨਰ ਅਪ ਟੀਮ, ਸਾਰੀ ਟੀਮ ਭਾਜੀ ਆ ਜਾਓ, ਆ ਜਾਓ ਵਿੱਕੋ ਭਾਜੀ ਆ ਜਾਓ। ਇਕੱਠਿਆਂ ਦਾ ਰੋਹਬ ਹੁੰਦਾ ਭਾਜੀ ਯਾਰ। ਬਹੁਤ ਹੀ ਵਧੀਆ ਅੱਜ ਦਾ ਇਹ ਮੈਚ ਰਿਹਾ ਜੀ, ਅੱਜ ਦਾ ਇਹ ਟੂਰਨਾਮੈਂਟ ਬਹੁਤ ਹੀ ਵਧੀਆ।
ਭਾਈ ਇੱਧਰ ਹੋ ਜਾਓ।
ਫਾਈਨਲ ਮੈਚ ਸੂਸਾ ਤੇ ਹੱਸੀ ਪਿੰਡ ਸੋਈਆਂ ਸੋਈਆਂ। Man of the match Love ਤੇ ਬੈਸਟ ਬੋਲਰ ਬਲਵਿੰਦਰ ਸਿੰਘ ਜੀ ਗੁਗਲਾ ਭਾਜੀ, ਬਹੁਤ ਵਧੀਆ ਬੋਲਿੰਗ ਕੀਤੀ ਅੱਜ ਇਹਨਾਂ ਨੇ ਤੇ ਸੂਸਾ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਵਧੀਆ।
ਖੜ ਜਾਓ ਭਾਜੀ, ਭਾਈ ਦੇਖਿਓ।
ਲਓ ਜੀ, ਹੁਣ ਫਸਟ ਸੋਈਆਂ, ਤਾੜੀਆਂ ਮਾਰਦੇ ਜੀ, ਬਹੁਤ ਵਧੀਆ ਖੇਡੇ ਖਿਡਾਰੀ, ਬਹੁਤ ਸੋਹਣੀ ਟੀਮ ਇਹਨਾਂ ਦੀ। ਪਹਿਲਾਂ ਪਹਿਲਾਂ ਕੱਲੇ ਕੱਲੇ ਕਰ ਲਈਏ ਜੀ, ਫਿਰ ਇਕੱਠੇ ਕਰ ਲਈਏ। ਭਾਜੀ ਜਾਇਓ ਨਾ ਵਿੱਕੇ ਭਾਜੀ, ਦੋ ਮਿੰਟ ਜਾਇਓ ਨਾ ਜੀ। ਇੱਕ ਮਿੰਟ ਭਾਜੀ ਜਾਇਓ ਦੂਰ। ਪਹਿਲਾਂ ਜੇਤੂ ਵਾਲਾ ਕਰੋ ਜੀ।
ਪਹਿਲਾਂ ਫੋਟੋ ਖਿੱਚ ਲਓ ਇੱਕ, ਬਾਅਦ ਚ।
ਭਾਜੀ ਖੜੇ ਹੋ ਜਾਓ।
ਭਾਈ ਇੱਧਰ ਹੋ ਜਾ ਯਾਰ।
ਭਾਜੀ।
ਐਨ ਹੋ ਜਾ ਯਾਰ ਦੋ।
ਬਹੁਤ ਬਹੁਤ ਮੁਬਾਰਕਾਂ ਜੀ ਸੋਈਆਂ ਦੀ ਟੀਮ ਨੂੰ। ਬਲਵਿੰਦਰ ਸਿੰਘ ਜੀ ਗੁਗਲਾ ਭਾਜੀ ਸਾਡੇ ਸੀਨੀਅਰ ਪਲੇਅਰ।
ਦੇਖਿਓ ਬਾਈ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਗੋਰਾ ਫੋਟੋ ਲੈਂਦਾ। ਬਹੁਤ ਸੋਹਣਾ, ਦੋਨੇ ਟੀਮਾਂ ਦਾ ਪ੍ਰਦਰਸ਼ਨ ਬਹੁਤ ਸੋਹਣਾ ਸੀਗਾ ਜੀ। ਫਸਟ ਔਰ ਸੈਕੰਡ ਦਾ ਮੁਕਾਬਲਾ, ਫਸਟ ਟੀਮ ਸੋਈਆਂ, ਸੈਕੰਡ ਟੀਮ ਸੂਸਾ। ਦੋਨਾਂ ਟੀਮਾਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਮੁਬਾਰਕਾਂ।